ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਐਂਡ ਕੁਕਿੰਗ ਵਿੱਚ। ਤੇ ਅੱਜ ਆਪਾਂ ਮਲਾਈ ਤੋਂ ਬਣਾਵਾਂਗੇ ਜੀ ਦੇਸੀ ਘਿਓ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਮਲਾਈ ਤੋਂ ਘਿਓ ਬਣਾਉਣ ਵਾਸਤੇ ਆਪਾਂ ਜਿਹੜੀ ਮਲਾਈ ਲਈ ਹੈ, ਤਕਰੀਬਨ ਮੈਂ 15-20 ਦਿਨਾਂ ਦੀ ਮਲਾਈ ਸਟੋਰ ਕਰਕੇ ਫਰੀਜ਼ਰ ਵਿੱਚ ਰੱਖੀ ਸੀ। ਤੇ ਇਹ ਆਪਾਂ ਜਿਹੜੀ ਆਪਾਂ ਫਰੀਜ਼ਰ ਵਿੱਚ ਮਲਾਈ ਰੱਖਦੇ ਹਾਂ, ਆਪਾਂ ਮਹੀਨੇ 2 ਮਹੀਨੇ ਵੀ ਫਰੀਜ਼ਰ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ, ਕਿਉਂਕਿ ਜੇਕਰ ਆਪਾਂ ਥੱਲੇ ਰੱਖਾਂਗੇ ਫਰਿੱਜ ਦੇ ਵਿੱਚ ਤੇ ਫਿਰ ਉਹਨਾਂ ਵਿੱਚ ਸਮੈਲ ਆਉਣ ਲੱਗ ਪੈਂਦੀ ਹੈ। ਤੇ ਇਹ ਮੈਂ 15-20 ਦਿਨਾਂ ਦੀ ਮਲਾਈ ਇਕੱਠੀ ਜਿਹੜੀ ਕੀਤੀ ਸੀ, ਉਹਨੂੰ ਆਪਾਂ ਫਰੀਜ਼ਰ ਵਿੱਚੋਂ ਬਾਹਰ ਕੱਢ ਕੇ ਰੱਖਿਆ ਸੀ। ਜਿਹੜੀ ਮਲਾਈ ਸੀ ਜੰਮੀ ਸੀ, ਤੇ ਹੁਣ ਬਿਲਕੁਲ ਦੇਖੋ ਸੌਫਟ ਹੋ ਚੁੱਕੀ ਹੈ। ਕੋਈ ਵੀ ਇਹਦੇ ਵਿੱਚ ਹੁਣ ਮਤਲਬ ਕਿ ਜੰਮੀ ਹੋਈ ਮਲਾਈ ਨਹੀਂ ਗੀ, ਹੁਣ ਸੌਫਟ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਲਗਾਤਾਰ ਇਦਾਂ ਹੀ ਆਪਾਂ ਮਿਕਸ ਕਰਨਾ, ਇਦਾਂ ਲਗਾਤਾਰ ਆਪਾਂ ਇਦਾਂ ਇਹਨੂੰ ਹਿਲਾਉਂਦੇ ਰਵਾਂਗੇ ਕੜਛੀ ਦੇ ਨਾਲ। ਤੇ ਘੱਟੋ ਘੱਟ ਕਈ ਵਾਰ ਤੇ ਛੇਤੀ ਮੱਖਣ ਨਿਕਲ ਜਾਂਦਾ, ਕਈ ਵਾਰ ਥੋੜਾ ਜਿਹਾ ਟਾਈਮ ਲੱਗਦਾ ਹੈ। ਤੇ ਆਪਾਂ ਇਦਾਂ ਹੀ ਲਗਾਤਾਰ ਹਿਲਾਉਂਦੇ ਰਹਿਣਾ, ਲਗਾਤਾਰ ਹਿਲਾਵਾਂਗੇ। ਬਸ ਥੋੜੀ ਜਿਹੀ ਮਿਹਨਤ ਦਾ ਕੰਮ ਹੈ ਤੇ ਲਗਾਤਾਰ ਆਪਾਂ ਇਦਾਂ ਹੀ ਹਿਲਾਉਂਦੇ ਰਹਿਣਾ ਇਹਨੂੰ, ਜਦੋਂ ਤੱਕ ਮੱਖਣ ਨਹੀਂ ਨਿਕਲਣਾ ਸ਼ੁਰੂ ਹੁੰਦਾ। ਲਗਾਤਾਰ ਆਪਾਂ ਇਦਾਂ ਹੀ ਇਹਨੂੰ ਹਿਲਾਉਂਦੇ ਰਹਿਣਾ। ਤੇ ਇਹ ਦੇਖੋ, ਹੁਣ ਜਿਹੜੀ ਮਲਾਈ ਹੈ ਥੋੜੀ ਜਿਹੀ ਗਾੜੀ ਹੋ ਗਈ ਹੈ, ਕਿਉਂਕਿ ਹੁਣ ਜਿਹੜੀ ਕੜਛੀ ਉਹ ਚੰਗੀ ਤਰ੍ਹਾਂ ਵੀ ਨਹੀਂ ਹਿਲਾਈ ਜਾਂਦੀ ਪਈ, ਹੁਣ ਭਾਰੀ ਹੋ ਗਈ ਕੜਛੀ। ਲਗਾਤਾਰ ਹਿਲਾਉਂਦਿਆਂ 5 ਤੋਂ 6 ਮਿੰਟ ਹੋ ਚੁੱਕੇ ਨੇ। ਹੁਣ ਦੇਖੋ, ਮਲਾਈ ਨੂੰ ਰਿੜਕਦਿਆਂ ਹੋਇਆਂ 7 ਮਿੰਟ ਮੈਨੂੰ ਹੋ ਚੁੱਕੇ ਆ, 7 ਤੋਂ 8 ਮਿੰਟ ਤੇ ਹੋ ਚੁੱਕੇ ਨੇ। ਤੇ ਹੁਣ ਤਕਰੀਬਨ ਮੱਖਣ ਨਿਕਲਣ ਵਾਲਾ ਹੈ। ਦੇਖੋ, ਕੜਛੀ ਜਿਹੜੀ ਆਪਣੀ ਬਿਲਕੁਲ ਵਿੱਚ ਨਹੀਂ ਚੱਲਦੀ ਪਈ ਹੁਣ। ਆ ਦੇਖੋ, ਕਿੰਨੀ ਜਿਹੜੀ ਮਲਾਈ ਹੈ ਗਾੜੀ ਹੋ ਗਈ ਹੈ। ਬਸ ਹੁਣ ਇਸ ਟਾਈਮ ਤੇ ਜਿਹੜਾ ਮੱਖਣ ਨਿਕਲਣ ਵਾਲਾ ਹੈ। ਕਈ ਵਾਰ ਕੀ ਹੁੰਦਾ, ਜਿਹੜੀ ਮਲਾਈ ਹੁੰਦੀ ਬਹੁਤ ਹੀ ਜਲਦੀ ਮੱਖਣ ਨਿਕਲ ਜਾਂਦਾ, ਕਈ ਵਾਰ ਥੋੜਾ ਜਿਹਾ ਟਾਈਮ ਲੱਗ ਜਾਂਦਾ। ਕਿਉਂਕਿ ਆਪਣੀ ਮਲਾਈ ਵੀ ਜ਼ਿਆਦਾ ਸੀਗੀ ਤੇ ਟਾਈਮ ਵੀ ਤੇ ਉਸੇ ਹਿਸਾਬ ਨਾਲ ਲੱਗਣਾ। ਜੇ ਮਲਾਈ ਥੋੜੀ ਹੋਵੇਗੀ ਤੇ ਫਿਰ ਛੇਤੀ ਮਲਾਈ ਰਿੜਕੀ ਜਾਂਦੀ, ਮੱਖਣ ਛੇਤੀ ਆ ਜਾਂਦਾ। ਤੇ ਮਲਾਈ ਜ਼ਿਆਦਾ ਹੋਣ ਕਰਕੇ 7-8 ਮਿੰਟ ਲੱਗ ਗਏ ਨੇ।
ਹਜੇ ਵੀ ਇਹਨੂੰ ਇਦਾਂ ਰਿੜਕੀ ਜਾਣਾ ਆਪਾਂ। ਮੱਖਣ ਨਿਕਲ ਗਿਆ ਹੁਣ, ਤੇ ਹੁਣ ਆਪਾਂ ਬਸ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਉਂਦੇ ਆ, ਕਿਉਂਕਿ ਇਹਦੇ ਵਿੱਚੋਂ ਹੁਣ ਥੋੜਾ ਥੋੜਾ ਪਾਣੀ ਜਿਹੜਾ ਨਿਕਲਣ ਲੱਗ ਪਿਆ। ਦੁੱਧ ਜਿੱਦਾਂ ਦੇਖੋ ਆ ਨਿਕਲਣਾ ਸ਼ੁਰੂ ਹੋ ਗਿਆ ਦੁੱਧ। ਤੇ ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਉਂਦੇ ਆ। ਇੱਕ ਗਲਾਸ ਪਾਣੀ ਪਾਤਾ, ਥੋੜੀ ਜਿਹੀ ਇਹਦੇ ਵਿੱਚ ਆਪਾਂ ਬਰਫ਼ ਪਾ ਦਿੰਦੇ ਆ, ਜਿਹਦੇ ਨਾਲ ਨਾ ਥੋੜਾ ਸਖਤ ਹੋ ਜਾਊਗਾ, ਫਿਰ ਹੱਥਾਂ ਨੂੰ ਘੱਟ ਚੰਬੜੇਗਾ ਮੱਖਣ। ਬਰਫ਼ ਪਾ ਦੇਣਾ, ਠੰਡਾ ਹੋ ਜਾਏਗਾ ਨਾਲ ਮੱਖਣ ਵੀ, ਤੇ ਹੱਥਾਂ ਨੂੰ ਨਹੀਂ ਲੱਗਦਾ। ਮੱਖਣ ਆਪਣਾ ਨਿਕਲ ਗਿਆ ਹੈ। ਇਹਨੂੰ ਆਪਾਂ ਹੁਣ ਬਾਹਰ ਕੱਢ ਲੈਂਦੇ ਆ, ਕਿਉਂਕਿ ਬਰਫ਼ ਪਾਉਣ ਦੇ ਨਾਲ ਮੱਖਣ ਜਿਹੜਾ ਜੰਮਣਾ ਸ਼ੁਰੂ ਹੋ ਗਿਆ ਹੈ। ਤੇ ਆ ਆਪਾਂ ਮੱਖਣ ਕੱਢ ਲਿਆ, ਇੱਕ ਵਾਰੀ ਇਹਨੂੰ ਫੇਰ ਆਪਾਂ ਪਾਣੀ 'ਚ ਪਾ ਲੈਂਦੇ ਆ। ਤੇ ਦੁਬਾਰਾ ਆਪਾਂ ਫੇਰ ਇੱਕ ਪਾਣੀ ਨੂੰ ਕੱਢ ਲੈਂਦੇ ਹਾਂ, ਜਿਹੜੀ ਲੱਸੀ ਚੰਗੀ ਤਰ੍ਹਾਂ ਵਿੱਚੋਂ ਨਿਕਲ ਜਾਊਗੀ। ਤੇ ਪਾਣੀ ਇਸ ਵਾਰੀ ਤੁਸੀਂ ਠੰਡਾ ਹੀ ਲੈਣਾ। ਤੇ ਹੁਣ ਆਪਾਂ ਇਹਨੂੰ ਪਲੇਟ 'ਚ ਰੱਖਦੇ ਜਾਂਦੇ ਆ। ਸਾਰਾ ਆਪਾਂ ਮੱਖਣ ਕੱਢ ਲਿਆ ਤੇ ਇਹਨੂੰ ਵੀ ਆਪਾਂ ਛਾਨਣੀ ਨਾਲ ਛਾਣ ਲਾਂਗੇ, ਜਿਹੜਾ ਥੋੜਾ ਬਹੁਤਾ ਹੋਏਗਾ ਤੇ ਉਹ ਨਿਕਲ ਜਾਏਗਾ। ਆਪਾਂ ਜਿਹੜਾ ਪਤੀਲਾ ਉਹੀ ਲੈ ਲਿਆ ਤੇ ਇਹਦੇ ਵਿੱਚ ਆਪਾਂ ਹੁਣ ਮੱਖਣ ਪਾਉਂਦੇ ਆ। ਗੈਸ ਹਜੇ ਬੰਦ ਹੈ, ਗੈਸ ਮੈਂ ਔਨ ਨਹੀਂ ਕੀਤੀ। ਹੁਣ ਆਪਾਂ ਗੈਸ ਔਨ ਕਰਦੇ ਹਾਂ। ਗੈਸ ਆਪਾਂ ਔਨ ਕਰ ਦਿੱਤਾ ਤੇ ਦੇਖਿਓ, ਗੈਸ ਦੀ ਫਲੇਮ ਆਪਾਂ ਮੀਡੀਅਮ ਹੀ ਰੱਖੀ ਹੈ। ਹਜੇ ਆਪਾਂ ਗੈਸ ਦੀ ਫਲੇਮ ਘੱਟ ਹੀ ਰੱਖਣੀ ਹੈ, ਜਿੰਨਾ ਚਿਰ ਜਿਹੜਾ ਮੱਖਣ ਉਹ ਖੁਰਦਾ ਪਿਆ, ਤੇ ਹਿਲਾਉਂਦੇ ਰਹਿਣਾ ਆਪਾਂ ਨਾਲ ਦੀ ਨਾਲ। ਮੱਖਣ ਜਿਹੜਾ ਦੇਖੋ ਮੈਲਟ ਹੋ ਚੁੱਕਾ ਹੈ ਤੇ ਹੁਣ ਆਪਾਂ ਇਹਨੂੰ ਇਦਾਂ ਹਿਲਾਉਂਦੇ ਰਵਾਂਗੇ, ਕਿਉਂਕਿ ਇਹਦੇ ਵਿੱਚ ਹੁਣ ਉਬਾਲ ਆਏਗਾ ਤੇ ਗੈਸ ਦੀ ਫਲੇਮ ਆਪਾਂ ਘੱਟ ਰੱਖਣੀ ਹੈ।
ਗੈਸ ਦੀ ਫਲੇਮ ਆਪਾਂ ਵਿੱਚ ਵਿੱਚ ਘੱਟ ਕਰ ਦਾਂਗੇ ਤੇ ਕਦੀ ਕਦੀ ਆਪਾਂ ਗੈਸ ਦੀ ਫਲੇਮ ਨੂੰ ਜ਼ਿਆਦਾ ਵੀ ਕਰ ਦਾਂਗੇ। ਇੱਦਾਂ ਹੀ ਹਿਲਾਉਂਦੇ ਰਵਾਂਗੇ ਆਪਾਂ ਇਹਨੂੰ। ਗਾਂ ਦਾ ਦੁੱਧ ਜਿਹੜਾ ਹੁੰਦਾ ਨਾ, ਉਹਦੀ ਮਲਾਈ ਲਾਲ ਹੁੰਦੀ ਹੈ, ਉਹਦਾ ਘਿਓ ਵੀ ਲਾਲ ਹੁੰਦਾ ਹੈ। ਮੱਝ ਦੇ ਦੁੱਧ ਕਰਕੇ ਨਾ ਇਹ ਜਿਹੜਾ ਚਿੱਟਾ ਹੁੰਦਾ ਘਿਓ ਇਹਦਾ। ਜੇ ਆਪਾਂ ਮੱਖਣ ਨੂੰ ਨਾ ਧੋਂਦੇ ਨਾ ਇੱਕ ਵਾਰ, ਕਿਉਂਕਿ ਇੱਕ ਵਾਰ ਤਾਂ ਧੋਣਾ ਚਾਹੀਦਾ, ਉਹਦੇ ਵਿੱਚ ਲੱਸੀ ਨਿਕਲ ਜਾਂਦੀ ਹੈ, ਤੇ ਜੇ ਨਾ ਧੋਂਦੇ ਤੇ ਇਹ ਵਾਲੀ ਚੀਜ਼ ਜ਼ਿਆਦਾ ਆਉਣੀ ਸੀ। ਇਹਨੂੰ ਅਸੀਂ ਤੇ ਛਿੱਡੀ ਕਹਿੰਦੇ ਆ, ਤੁਸੀਂ ਕੀ ਕਹਿੰਦੇ ਹੋ ਮੈਨੂੰ ਕਮੈਂਟ ਕਰਕੇ ਦੱਸਿਓ। ਆ ਹੁਣ ਦੇਖੋ, ਜਿੱਦਾਂ ਇਹਦੇ ਵਿੱਚ ਉਬਾਲ ਆ ਰਿਹਾ ਨਾ, ਤੇ ਇਹਦਾ ਮਤਲਬ ਹੁਣ ਆਪਣਾ ਘਿਓ ਬਣ ਗਿਆ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ। ਜੇ ਆਪਾਂ ਗੈਸ ਨਹੀਂ ਬੰਦ ਕਰਾਂਗੇ ਤੇ ਇਹ ਬਾਹਰ ਨਿਕਲੇਗਾ। ਹੁਣ ਦੇਖੋ ਬਾਹਰ ਜਿੱਦਾਂ ਇਹਦਾ ਉਬਾਲਾ ਆ ਰਿਹਾ ਨਾ, ਇਹ ਬਾਹਰ ਡੁੱਲ ਸਕਦਾ ਹੁਣ। ਤੇ ਇਹਨੂੰ ਠੰਡਾ ਹੋਣ ਤੋਂ ਬਾਅਦ ਆਪਾਂ ਇਹਨੂੰ ਕੱਚ ਦੇ ਭਾਂਡੇ ਵਿੱਚ ਪਾ ਲਾਂਗੇ, ਕਿਉਂਕਿ ਕੱਚ ਦੇ ਭਾਂਡੇ ਵਿੱਚ ਕਦੀ ਵੀ ਸਮੈਲ ਨਹੀਂ ਆਉਂਦੀ। ਤੇ ਇਹਨੂੰ ਆਪਾਂ ਪਹਿਲਾਂ ਇਹਨੂੰ ਠੰਡਾ ਕਰ ਲਈਏ। ਘਿਓ ਜਿਹੜਾ ਠੰਡਾ ਹੋ ਚੁੱਕਾ, ਆਪਾਂ ਹੁਣ ਇਹਨੂੰ ਕਿਸੇ ਭਾਂਡੇ ਵਿੱਚ ਪਾਉਂਦੇ ਆ, ਛਾਣ ਲੈਂਦੇ ਹਾਂ ਹੁਣ। ਘਰ ਦਾ ਜਿਹੜਾ ਘਿਓ ਹੈ, ਬਾਜ਼ਾਰ ਦੇ ਘਿਓ ਨਾਲੋਂ ਸਭ ਤੋਂ ਵਧੀਆ ਹੁੰਦਾ। ਬਾਜ਼ਾਰ ਦੇ ਘਿਓ ਵਿੱਚ ਮਿਲਾਵਟ ਰਹਿੰਦੀ ਹੈ। ਤੇ ਆਪਾਂ ਜਿਹੜਾ ਘਿਓ ਹੈ ਛਾਣ ਲਿਆ, ਬਾਕੀ ਜਿਹੜਾ ਘਿਓ ਬਚਿਆ ਉਹ ਆਪਾਂ ਦੂਸਰੇ ਹੋਰ ਭਾਂਡੇ ਵਿੱਚ ਪਾ ਲਾਂਗੇ। ਤੇ ਜਿਹੜਾ ਇਹਦੇ ਵਿੱਚ ਇਹ ਖੋਇਆ ਬਚਦਾ, ਇਹਦੇ ਵਿੱਚ ਤੁਸੀਂ ਪੀਸੀ ਹੋਈ ਖੰਡ ਪਾ ਕੇ ਤੇ ਇਹਨੂੰ ਖਾ ਸਕਦੇ ਹੋ। ਇਹ ਵੇਸਟ ਕਰਕੇ ਇਹਨੂੰ ਤੁਸੀਂ ਸੁੱਟਣਾ ਨਹੀਂ, ਇਹਦੇ ਵਿੱਚ ਪੀਸੀ ਖੰਡ ਪਾ ਕੇ ਖਾਇਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਇਹ ਵੀ। ਇੰਨਾ ਘਿਓ ਜਿਹੜਾ ਆਪਣਾ ਹਜੇ ਬਚ ਗਿਆ, ਇਹਨੂੰ ਆਪਾਂ ਛਾਣ ਲਾਂਗੇ ਇਹ ਵੀ। ਤੇ ਜਿਹੜੀ ਆਪਣੀ ਮਲਾਈ ਸੀ, ਉਹਦੇ ਵਿੱਚੋਂ ਤਕਰੀਬਨ 1 ਕਿਲੋ ਤੋਂ ਵੱਧ ਘਿਓ ਨਿਕਲਿਆ। ਤੇ ਲਓ ਜੀ, ਆਪਣਾ ਜਿਹੜਾ ਘਿਓ ਬਣ ਕੇ ਤਿਆਰ ਹੈ, ਬਿਨਾਂ ਕਿਸੇ ਮਿਲਾਵਟ ਦੇ ਘਰ ਵਿੱਚ ਆਪਾਂ ਸਾਫ਼ ਸੁਥਰੇ ਹੱਥਾਂ ਨਾਲ ਬਣਾ ਕੇ ਤਿਆਰ ਕੀਤਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।